ਤੁਹਾਡੀ ਤਾਂ ਕਨਸਟੀਚੁਐਂਸੀ ਦੇ ਮੇਨ ਓਪੋਨੈਂਟ ਸੁਖਪਾਲ ਸਿੰਘ ਖਹਿਰਾ, ਉਹ ਵੀ ਕਹਿ ਰਹੇ ਨੇ ਕਿ ਵੀ ਇਹ ਤਾਂ ਬਹੁਤ ਗਲਤ ਹੋ ਰਿਹਾ ਤੇ ਵੈਂਡੇਟਾ ਪੋਲਿਟਿਕਸ ਹੋ ਰਹੀ ਆ।
ਨਹੀਂ ਗਿਆ। ਉਹ ਗੱਲ ਜੀ ਅਸਲ 'ਚ ਗੱਲ ਇਹ ਆ ਨਾ ਜੀ, ਉਹ ਵੀ ਇਸੇ ਇਸੇ ਹੀ ਬੇੜੀ ਤੇ ਸਵਾਰ ਹੈ ਜਿੱਥੇ ਬਿਕਰਮ ਮਜੀਠੀਆ ਆਪ ਆ।
ਉਹ ਕਹਿੰਦੇ ਮੈਨੂੰ ਵੀ ਨਜਾਇਜ਼ ਘਸੀਟਿਆ, ਹੁਣ ਸਾਰਿਆਂ ਨੂੰ ਨਜਾਇਜ਼ ਕਰ।
ਤੇ ਹਾਂ ਬਿਲਕੁਲ ਜੀ, ਬਿਲਕੁਲ ਜੀ, ਸੇਮ ਬੇੜੀ 'ਚ ਸਵਾਰ ਆ।
ਬੜੀ ਵੱਡੀ ਗੱਲ ਤੁਸੀਂ ਕਹਿ ਰਹੇ ਹੋ ਪੇਸ਼ੇ ਵਜੋਂ ਵਕੀਲ ਹੋਣ ਦੇ ਨਾਤੇ। ਹਾਂ,
ਉਹਨਾਂ ਤੇ ਵੀ ਸੇਮ ਹੀ ਜਿਹੜਾ ਆ ਜਿਹੜਾ ਪਰਚਾ ਚੱਲ ਰਿਹਾ ਐਨਡੀਪੀਐਸ ਦਾ। ਸੌ ਕਰੋੜ ਦੀ ਕੋਠੀ ਚੰਡੀਗੜ੍ਹ ਆ ਸਕਦੀ, ਕੋਈ ਬੰਦਾ ਲੈ ਸਕਦਾ ਇੱਕਦਮ ਰਾਈਟ ਅਵੇ?
ਸਰਕਾਰ ਤੁਸੀਂ ਹੋ, ਸਭ ਤੋਂ ਵੱਧ ਵਿਜੀਲੈਂਸ ਦੀ ਸਭ ਤੋਂ ਵੱਧ ਵਿਜੀਲੈਂਸ ਦੀ ਵਰਤੋਂ ਤੁਹਾਡੀ ਸਰਕਾਰ ਨੇ ਕੀਤੀ ਹੈ, ਖਹਿਰਾ ਸਾਹਿਬ ਦੀ ਵੀ ਕਰਵਾ ਲਓ।
ਕਾਰਵਾਈ ਪਰਚਾ, ਬਿਲਕੁਲ ਜੀ, ਉਹਨਾਂ ਤੇ ਐਫ ਆਈ ਆਰ ਹੋਈ ਹੋਈ ਆਲਰੇਡੀ, ਕਾਰਵਾਈ ਚੱਲ ਰਹੀ ਹੈ
ਸਿਆਸਤ 'ਚ ਤਾਂ ਹਰਸਿਮਰਨ ਜੀ ਇਹ ਗੱਲ ਕਹੀ ਜਾਂਦੀ ਹੈ, ਚੰਗੇ ਤੇ ਮਾੜੇ ਹੋਣ ਦਾ ਸਬੂਤ ਸਿੱਧਾ ਜਿਹਾ, ਜੇ ਤੁਸੀਂ ਜਿੱਤ ਗਏ ਤੁਸੀਂ ਚੰਗੇ ਹੋ, ਜੇ ਤੁਸੀਂ ਹਾਰ ਗਏ ਤੁਸੀਂ ਮਾੜੇ ਹੋ।
ਜੀ।
ਫਿਰ ਜਿਸ ਬੰਦੇ ਨੂੰ ਤੁਸੀਂ ਇੰਨਾ ਮਾੜਾ ਬਿਆਨ ਕਰਦੇ ਹੋ, ਜਿੱਤ ਕਿਵੇਂ ਰਿਹਾ? ਪਾਰਟੀ ਜਿਹੜੀ ਮਰਜ਼ੀ ਚਲਾ ਜਾਵੇ, ਇਹਦੇ ਬਾਵਜੂਦ ਜਿੱਤ ਜਾਂਦਾ।
ਹੁਣ ਇਹਨਾਂ ਨੂੰ ਕਿਤੇ ਪੋਲਿਟਿਕਸ ਕੋਈ ਘੱਟ ਟਾਈਮ ਥੋੜਾ ਗਿਆ। ਇਹਨਾਂ ਦੇ ਫਾਦਰ ਉੱਨੀ ਸੌ ਬਹੱਤਰ ਬਹੱਤਰ ਦੇ ਚੱਲਦੇ ਆ ਰਹੇ ਆ, ਬੰਦੇ ਜੁੜੇ ਹੋਏ ਆ। ਉਹਨਾਂ ਜਦੋਂ ਦੇਖਦਾ ਕਿ ਇਸ ਪਾਸੇ ਕੋਈ ਬੰਦਾ ਹੀ ਹੈ ਨਹੀਂਗਾ, ਤਾਂ it would be nice ਕਿ ਜਿਹੜਾ ਜਿਹੜਾ ਚੋਰ ਡਾਕੂ ਵੀ ਆ ਉਹ ਜਾਣ ਪਛਾਣ ਦਾ ਹੀ ਰੱਖ। ਜਿਹੜਾ ਇਹਨਾਂ ਦੇ ਫਾਦਰ ਸੀ ਸੁਖਜਿੰਦਰ ਸਿੰਘ, ਪੂਰੀ ਉਮਰ ਭੋਗ ਕੇ ਮਰੇ ਜੀ, ਆਪਣੀ ਜਿੰਨੀ ਉਹਨਾਂ ਦੀ ਨੈਚੁਰਲ ਏਜ ਸੀ ਪੂਰੀ ਭੋਗ ਕੇ ਉਹ ਮਰੇ। ਮੁੰਡਾ ਜਦੋਂ ਆ punjab 'ਚ ਅੱਗ ਲੱਗ ਰਹੀ ਸੀ, ਮੁੰਡਾ ਠੰਡ 'ਚ ਉੱਥੇ ਸ਼ਿਮਲੇ 'ਚ ਵਧੀਆ ਥਾਂ ਬੋਰਡਿੰਗ ਸਕੂਲੇ ਪੜ੍ਹ ਰਿਹਾ ਸੀ। ਹੁਣ ਵੀ ਅਕਾਲੀ ਦਲ ਦੇ ਜਦੋਂ ਲੀਡਰਸ ਦਾ ਨਾਮ ਆਉਂਦਾ, ਇਹਦੇ ਫਾਦਰ ਦਾ ਨਹੀਂ ਆਉਂਦਾ। ਉਹਦਾ ਇੱਕ ਕਾਰਨ ਹੈ, ਇਹੀ ਕਾਰਨ ਹੈ ਕਿਉਂਕਿ ਇਹਨਾਂ ਨੇ ਧੋਖਾ ਦਿੱਤਾ ਸੀਗਾ punjab ਨੂੰ ਅੱਗ ਵੱਲ ਧੱਕ ਕੇ, ਲੋਕਾਂ ਨੂੰ ਉਛਲਾ ਕੇ, ਉਹਨਾਂ ਨੂੰ ਹਥਿਆਰ ਫੜਾ ਕੇ ਕਹਿਤਾ ਕਿ ਜੀ ਖਾਲਿਸਤਾਨ ਲੈਣਾ ਉੱਧਰ ਚੱਲੋ।